ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੱਤਰਕਾਰ ਗੁਰਸੇਵਕ ਸਿੰਘ ਸਹੋਤਾ। ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਤੇ ਉਸੇ ਤਹਿਤ ਹੀ ਅੱਜ ਅਸੀਂ ਪੰਜਾਬ ਦੇ ਮੌਜੂਦਾ ਹਲਾਤਾਂ ਦੇ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਹੋਣਗੇ ਹੋਪ ਫਾਰ ਮਹਿਲ ਕਲਾਂ ਦੇ ਇੰਚਾਰਜ ਕੁਲਵੰਤ ਸਿੰਘ ਟਿੱਬਾ ਜੀ, ਉਹਨਾਂ ਨਾਲ ਕਰਾਂਗੇ ਪੂਰੀ ਗੱਲਬਾਤ। ਤੁਸੀਂ ਸਾਡੇ ਨਾਲ ਬਣੇ ਰਹੋ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕੁਲਵੰਤ ਜੀ।
ਸਤਿ ਸ਼੍ਰੀ ਅਕਾਲ ਸਹੋਤਾ ਜੀ, ਜੀ ਆਇਆਂ ਨੂੰ।
ਤੇ ਕੁਲਵੰਤ ਜੀ, ਪੰਜਾਬ ਦੇ ਮੌਜੂਦਾ ਹਾਲਾਤ ਆ
ਜੀ,
ਵੱਖ-ਵੱਖ ਘਟਨਾਵਾਂ ਹੋ ਰਹੀਆਂ ਪੰਜਾਬ ਵਿੱਚ, ਹਰ ਰੋਜ਼ ਦਿਨੋਂ ਦਿਨ ਮਸਲੇ ਆ ਜਿਹੜੇ ਉਹ ਵੱਧਦੇ ਹੀ ਜਾ ਰਹੇ ਆ। ਉਹ ਚਾਹੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਲਾ ਲਓ ਜਾਂ ਕੋਈ ਹੋਰ ਪੰਥਕ ਮੁੱਦੇ ਲਾ ਲਓ, ਵੈਸੇ ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਜਿਹੜਾ ਅਕਸਰ ਕਿਹਾ ਜਾਂਦਾ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਪਿਛਲੇ ਕੁਝ ਸਮੇਂ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਅਪਰਾਧਿਕ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ ਨੇ ਜਿੱਥੇ ਤੱਕ ਪੰਜਾਬ ਸਰਕਾਰ ਦਾ ਸੰਬੰਧ ਹੈ, ਅਮਨ ਕਾਨੂੰਨ ਦੀ ਸਥਿਤੀ ਨੂੰ ਕੰਟਰੋਲ ਕਰਨ ਦਾ ਸੰਬੰਧ ਹੈ, ਲਗਭਗ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਸੋਚਦੇ ਆ ਕਿ ਪੰਜਾਬ ਸਰਕਾਰ ਇਸ ਮਾਮਲੇ ਤੇ ਬੁਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਹੈ।
ਜੀ। ਜੀ। ਸੁਹਿਰਦ ਨਹੀਂ ਹੈਗੀ ਪੰਜਾਬ।
ਅਮਨ ਕਾਨੂੰਨ ਦੀ ਸਥਿਤੀ ਹੈ ਜਿਹੜੀ ਉਹ ਹਰ ਪੰਜਾਬੀ ਵਾਸਤੇ ਜ਼ਰੂਰੀ ਹੈ। ਉਹਦੇ ਨਾਲ ਹੀ ਸਾਡੇ ਜਿਹੜੇ ਆਰਥਿਕ ਢਾਂਚੇ ਦੇ ਵਿੱਚ ਸਾਡਾ ਜਿਹੜਾ ਵਪਾਰ ਹੈ, ਭਾਵੇਂ ਮੰਨ ਲਓ ਪਰਿਵਾਰਾਂ ਦੀ ਸੁੱਖ ਸ਼ਾਂਤੀ ਹੈ, ਜਿਹੜਾ ਉਦਯੋਗ ਹੈ, ਸੂਬਾ ਤਦੇ ਤਰੱਕੀ ਕਰੇਗਾ ਜੇ ਸੂਬੇ ਦੇ ਵਿੱਚ ਅਮਨ ਸ਼ਾਂਤੀ ਹੋਵੇਗਾ। ਅਸੀਂ ਦੇਖਦੇ ਹਾਂ ਚਿੱਟਾ ਕਿਸ ਤਰ੍ਹਾਂ ਲਗਾਤਾਰ ਸਾਡੀ ਨੌਜਵਾਨੀ ਨੂੰ ਖਾ ਰਿਹਾ ਹੈ।
ਸਰਕਾਰ ਕਹਿੰਦੀ ਵੀ ਸੀਗੀ ਅਸੀਂ
ਔਰ ਸਰਕਾਰ ਵੱਲੋਂ ਕੋਈ ਜਿਹੜਾ ਯਤਨ ਨਹੀਂ ਕੀਤੇ ਜਾ ਰਹੇ ਕਿ ਜਿਹੜੇ ਇਸ ਦਲਦਲ ਦੇ ਵਿੱਚ ਸਾਡੇ ਬੱਚੇ ਚਲੇ ਗਏ ਹੈ ਉਹਨਾਂ ਨੂੰ ਵਾਪਸ ਲੈ ਕੇ ਆਇਆ ਜਾ ਸਕੇ ਜਾਂ ਉਹਨਾਂ ਨੂੰ ਇਸ ਦਲਦਲ ਚੋਂ ਕੱਢਿਆ ਜਾ ਸਕੇ। ਇਸ ਤਰ੍ਹਾਂ ਦਾ ਕੋਈ ਜਿਹੜਾ ਠੋਸ ਪ੍ਰੋਗਰਾਮ ਹੈ ਉਹ ਸਰਕਾਰ ਵੱਲੋਂ ਮੰਨ ਲਓ ਨਹੀਂ ਕੀਤਾ ਜਾ ਰਿਹਾ ਹੈ। ਜਦੋਂ ਲਗਾਤਾਰ ਜਿਹੜੇ ਬੱਚੇ ਇਸ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਹੈ, ਉਹ ਜਦੋਂ ਉਹਨਾਂ ਨੂੰ ਤੋੜ ਲੱਗਦੀ ਹੈ, ਉਹਨਾਂ ਦਾ ਸਰੀਰ ਟੁੱਟਦਾ ਹੈ, ਤਾਂ ਉਹ ਨਸ਼ੇ ਦੀ ਘਾਟ ਨੂੰ ਪੂਰਾ ਕਰਨ ਦੇ ਲਈ, ਜਿਵੇਂ ਅਸੀਂ ਪਹਿਲਾਂ ਅਕਸਰ ਸੁਣਦੇ ਸੀ ਕਿ ਘਰਾਂ ਦੇ ਵਿੱਚ ਚੋਰੀਆਂ ਕਰ ਲੈਂਦੇ ਸੀਗੇ ਜਾਂ ਮਾਂ ਤੋਂ ਡਰਾ ਧਮਕਾ ਕੇ ਪੈਸੇ ਲੈ ਲਏ, ਬਾਪ ਤੋਂ ਲੈ ਲਏ, ਤੇ ਹੁਣ ਉਹ ਘਟਨਾਵਾਂ ਹੌਲੀ ਹੌਲੀ ਘਰ ਤੋਂ ਬਾਹਰ ਨਿਕਲ ਆਈਆਂ ਨੇ।
ਬਾਹਰ ਵੀ ਬਾਕੀ ਉਹ ਬੇਰੁਜ਼ਗਾਰ ਵੀ ਆ।
ਔਰ ਲਗਾਤਾਰ ਜਿਹੜਾ ਹੈਗਾ ਕਮਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਘਰ ਦੀਆਂ ਸਾਰੀਆਂ ਚੀਜ਼ਾਂ ਉਹ ਚੱਕ ਚੱਕ ਕੇ ਵੇਚ ਚੁੱਕੇ ਹੈ। ਮਾਂ ਬਾਪ ਵੀ ਪਰੇਸ਼ਾਨ ਹੈ। ਹੁਣ ਉਹ ਜਿਹੜਾ ਉਹਨਾਂ ਦੀ ਤੋੜ ਦੀ ਜਿਹੜੀ ਮੰਨ ਲਓ ਪੂਰਾ ਕਰਨ ਦੀ ਲੜਾਈ ਸੀ, ਉਹ ਹੁਣ ਸੜਕਾਂ ਤੇ ਆ ਗਈ ਹੈ। ਕੋਈ ਸਾਡੀ ਧੀ ਭੈਣ ਤੁਰੀ ਜਾ ਰਹੀ ਹੈ ਸੜਕ ਦੇ ਉੱਤੇ, ਉਹਦੀ ਚੇਨੀ ਖੋਹ ਲਈ, ਉਹਦੀਆਂ ਬਾਲੀਆਂ ਖੋਹ ਲਈਆਂ, ਲਗਾਤਾਰ ਲੁੱਟ ਖੋਹ। ਇੱਥੋਂ ਤੱਕ ਕਿ ਜਿਹੜੇ ਗਰੀਬ ਮਜ਼ਦੂਰ ਦਿਹਾੜੀ ਜੋਤਾ ਕਰਕੇ ਵੀ ਆਉਂਦੇ ਆ, ਉਹਨਾਂ ਤੋਂ ਵੀ ਜਿਹੜੇ 10-10 20-20 ਰੁਪਈਏ ਖੋਹਣ ਦੀਆਂ ਘਟਨਾਵਾਂ, ਉਹਨਾਂ ਦੀਆਂ ਖਬਰਾਂ ਅਸੀਂ ਅਕਸਰ ਅਖਬਾਰਾਂ 'ਚ ਪੜ੍ਹੀਆਂ ਨੇਗੀਆਂ। ਪੰਜਾਬ ਦੀ ਨੌਜਵਾਨੀ ਲਗਾਤਾਰ ਨਸ਼ਿਆਂ ਦੇ ਰੁਝਾਨ ਦੇ ਵਿੱਚ ਜਾ ਰਹੀ ਹੈ। ਦੂਸਰਾ, ਜਿਹੜੇ ਸੁਹਿਰਦ ਮਾਂ-ਬਾਪ ਹੈ, ਉਹ ਸੋਚਦੇ ਆ ਕਿ ਅਸੀਂ ਸ਼ਾਇਦ ਜਿੰਨੀ ਕੁ ਸਾਡੇ ਕੋਲ ਜ਼ਮੀਨ ਜਾਇਦਾਦ ਬਚੀ ਹੈ, ਕਿਉਂਕਿ ਜ਼ਮੀਨਾਂ ਪਰਿਵਾਰ ਵੱਡੇ ਹੁੰਦੇ ਗਏ ਤੇ ਜ਼ਮੀਨਾਂ ਸੁੰਗੜਦੀਆਂ ਗਈਆਂ, ਤੇ ਉਹ ਜਿਹੜੀਆਂ ਘੱਟ ਜ਼ਮੀਨਾਂ ਸੀ ਉਹਨਾਂ ਨੂੰ ਵੀ ਵੇਚ ਕੇ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਬਚ ਜੇ ਤੇ ਅਸੀਂ ਵਿਦੇਸ਼ ਨੂੰ ਭੇਜ ਦਈਏ ਕਿਸੇ ਤਰੀਕੇ ਨਾਲ। ਇਸੇ ਦੇ ਵਿੱਚ ਜਦੋਂ ਅਸੀਂ ਸ਼ਹਿਰਾਂ 'ਚ ਦੇਖਦੇ ਹਾਂ ਤਾਂ ਲਗਾਤਾਰ ਜਿਹੜੇ ਆਈਲੈਟ ਸੈਂਟਰ ਨੇ ਜਾਂ ਇੰਗਲਿਸ਼ ਸਪੀਕਿੰਗ ਵਾਲੇ ਜਿਹੜੇ ਸੈਂਟਰ ਨੇ, ਉਹ ਖੁੰਭਾਂ ਦੀ ਤਰ੍ਹਾਂ ਆਰਥਿਕ ਲੁੱਟ ਜਿਹੜੀ ਪੰਜਾਬ ਦੀ ਹੈ ਇੱਥੇ ਵੀ ਹੋ ਰਹੀ ਹੈ ਤੇ ਜਿਹੜਾ ਸਾਡਾ ਸੋਰਸ ਹੈ, ਸਾਡਾ ਪੈਸਾ ਹੈ, ਉਹ ਵਿਦੇਸ਼ਾਂ 'ਚ ਸ਼ਿਫਟ ਹੋ ਰਿਹਾ ਹੈ ਤੇ ਜਿਹੜੀ ਸਾਡੀ ਆਰਥਿਕਤਾ ਉਹ ਕਮਜ਼ੋਰ ਹੋ ਰਹੀ ਹੈ।
ਵਾਧਾ ਹੋ ਰਿਹਾ।
ਉਹਦੇ ਵਿੱਚ ਕੀ ਹੋਇਆ ਕਿ ਵਿਦੇਸ਼ਾਂ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਉੱਥੇ ਵੀ ਨਸ਼ੇ ਦੇ ਜਿਹੜੇ ਮੰਨ ਲਓ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਆ। ਉਹ ਤਾਂ ਕਾਨੂੰਨੀ ਰੂਪ ਵੀ ਜਿਹੜਾ ਦਿੱਤਾ ਜਾ ਚੁੱਕਿਆ ਹੈ ਕਿ ਜਿਹੜਾ 10 ਗ੍ਰਾਮ ਤੱਕ ਸ਼ਾਇਦ ਹੈਗਾ ਉਹ ਕਾਨੂੰਨ ਤੇ ਇਹਦੇ ਕਰਕੇ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਸਾਡੇ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਦੇਖਣ ਦੇ ਵਿੱਚ ਆ ਰਹੀਆਂ ਨੇਗੀਆਂ।
ਜੀ।
ਔਰ ਪਾਣੀ ਦਾ ਜਿਹੜਾ ਇਸ਼ੂ ਹੈ ਲਗਾਤਾਰ ਅਸੀਂ ਦੇਖ ਰਹੇ ਹਾਂ ਤੇ ਹਵਾ ਦੀ ਜਿਹੜੀ ਗੁਣਵੱਤਾ ਉਹ ਖਰਾਬ ਹੋ ਰਹੀ ਹੈ, ਪ੍ਰਦੂਸ਼ਣ ਫੈਲ ਰਿਹਾ ਹੈ, ਜਿਹੜੀ ਸਾਡੀ ਧਰਤੀ ਹੈ ਉਹ ਪਲੀਤ ਹੋ ਰਹੀ ਹੈ। ਕਹਿਣ ਤੋਂ ਭਾਵ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਪੰਜਾਬੀਆਂ ਦੇ ਸਾਹਮਣੇ ਮੂੰਹ ਅੱਡੀ ਖੜੀਆਂ ਨੇ। ਪਰ ਇਸ ਤੋਂ ਹੀ ਵੱਡੀ ਸਮੱਸਿਆ ਜਿਹੜੀ ਮੈਂ ਸਮਝਦਾ ਪੰਜਾਬ ਦੇ ਸਾਹਮਣੇ ਹੈ ਕਿ ਇੱਕ ਰਾਜਨੀਤਿਕ ਖਲਾਅ ਪੈਦਾ ਹੋ ਗਿਆ। ਬੜੇ ਉਮੀਦਾਂ ਨਾਲ, ਬੜੇ ਚਾਵਾਂ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੱਡੀ ਪੱਧਰ ਤੇ ਵੋਟਾਂ ਪਾਈਆਂ, ਇਸ ਉਮੀਦ ਦੇ ਨਾਲ ਕਿ ਸ਼ਾਇਦ ਕੋਈ ਜਿਹੜਾ ਇੱਕ ਚੰਗਾ ਬਦਲ ਇਹ ਪੇਸ਼ ਕਰ ਸਕਣ। ਪੰਜਾਬ ਦੇ ਮਸਲੇ ਨੇ ਜਿਹੜੇ, ਭਾਵੇਂ ਉਹ ਪਾਣੀ ਦਾ ਬੁੱਢੇ ਨਾਲੇ ਦਾ ਮਸਲਾ ਹੈਗਾ ਜਾਂ ਜਿਹੜੇ ਬਿਹਾਰੀ ਮਜ਼ਦੂਰ ਆਉਂਦੇ ਆ ਜਿਨ੍ਹਾਂ ਨੂੰ ਭਈਏ ਕਹਿ ਦਿੱਤਾ ਜਾਂਦਾ, ਉਹਨਾਂ ਨਾਲ ਇੱਕ ਟਸਲ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਹੈ।
ਵੱਧ ਰਹੀ ਹੈ।
ਔਰ ਜਿਹੜੀਆਂ ਕੇਂਦਰੀ ਸ਼ਕਤੀਆਂ ਨੇ ਉਹ ਚਾਹੁੰਦੇ ਆ ਪੰਜਾਬ ਜਿਹੜਾ ਹੈਗਾ ਡਿਸਟਰਬ ਹੈ। ਜਿਵੇਂ ਅਸੀਂ ਦੇਖਿਆ ਕਿਸਾਨ ਅੰਦੋਲਨ ਦੇ ਵਿੱਚ ਇੱਕ ਸਮਝ ਉਸਰੀ, ਇੱਕ ਸੋਚ ਉਸਰੀ, ਉਹਦੇ ਨਾਲ ਤੁਸੀਂ ਦੇਖਿਆ ਕਿ ਭਾਈਚਾਰਾ ਵੀ ਪੈਦਾ ਹੋਇਆ ਪੰਜਾਬ ਦੇ ਅੰਦਰ। ਭਾਵੇਂ ਉਹ ਮਜ਼ਦੂਰ ਸੀ, ਭਾਵੇਂ ਉਹ ਵਪਾਰੀ ਵਰਗ ਸੀ, ਭਾਵੇਂ ਬਾਣੀਆਂ ਸੀ, ਬ੍ਰਾਹਮਣ ਸੀ, ਹਰ ਇੱਕ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਕਿਸਾਨ ਅੰਦੋਲਨ ਦਾ ਸਾਥ ਦਿੱਤਾ।
ਸਮਾਜ, ਹਾਂਜੀ।
ਇਸ ਕਰਕੇ ਜਿਹੜਾ ਇੱਕ ਉਹ ਭਾਈਚਾਰਾ ਉਸਰਿਆ, ਜਿਹੜਾ ਸਾਡਾ ਭਾਈਚਾਰਾ ਗੁਰਬਾਣੀ ਉਸਾਰਦੀ ਹੈ, ਗੁਰਬਾਣੀ ਦੀ ਸੇਧ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਦਰਸਾਇਆ ਹੋਇਆ ਮਾਰਗ ਹੈ ਉਹਦੇ ਮੁਤਾਬਕ ਜਦੋਂ ਚੱਲਣ ਦਾ ਅਸੀਂ ਯਤਨ ਕਰਦੇ ਹਾਂ ਤਾਂ ਉਹਦੇ ਰਿਜ਼ਲਟ ਵੀ ਪੋਜ਼ਿਟਿਵ ਆਏ ਜਦੋਂ ਅਸੀਂ ਇਕੱਠੇ ਹੋ ਕੇ ਚੱਲੇ। ਪਰ ਹੌਲੀ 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 ਉਹ ਜਿਹੜਾ ਹੈਗਾ ਜਿਹੜੀਆਂ ਸ਼ਕਤੀਆਂ ਸੀ ਉਹਨਾਂ ਦੇ ਉਹ ਸਾਰਾ ਜਿਹੜਾ ਢਾਂਚਾ ਬਣਿਆ ਸੀ ਇੱਕ ਉਹ ਕੇਰੋਂ ਕੇਰੋਂ ਹੋ ਗਿਆ। ਅੱਜ ਅਸੀਂ ਦੇਖ ਰਹੇ ਹਾਂ ਕਿਸਾਨ ਜਥੇਬੰਦੀਆਂ ਆਪੋ ਆਪਣਾ ਰਾਗ ਅਲਾਪ ਰਹੀਆਂ ਨੇ, ਇਸੇ ਕਰਕੇ ਉਹ ਚੀਜ਼ ਦਾ ਜਿਹੜਾ ਹੈਗਾ ਕੋਈ ਰਿਜ਼ਲਟ ਨਹੀਂ ਆ ਰਿਹਾ।
ਰਿਜ਼ਲਟ ਨਹੀਂ ਆ ਰਿਹਾ।
ਜਿਹੜੀ ਪੰਜਾਬ ਦੀ ਗੱਲ ਕਰਦੇ ਆਪਾਂ, ਪੰਜਾਬ ਦੇ ਮੁੱਦੇ ਹੱਲ ਕਿਉਂ ਨਹੀਂ ਹੋ ਪਾ ਰਹੇ? ਪੰਜਾਬ ਦੇ ਮੁੱਦੇ ਸਹੋਤਾ ਜੀ ਇਸ ਕਰਕੇ ਹੱਲ ਨਹੀਂ ਹੋ ਪਾ ਰਹੇ ਕਿਉਂਕਿ ਪੰਜਾਬ ਦੀ ਆਪਣੀ ਕੋਈ ਜਿਹੜੀ ਖੇਤਰੀ ਧਿਰ ਹੈ, ਜਿਹੜੀ ਖੇਤਰੀ ਸਿਆਸਤ ਹੈ, ਖੇਤਰੀ ਸ਼ਕਤੀ ਹੈ, ਉਹ ਪੰਜਾਬ ਗਵਾ ਬੈਠਾ ਹੈ।
ਗਵਾ ਬੈਠਾ।
ਅਕਾਲੀ ਦਲ ਆਪਣੀਆਂ ਗਲਤੀਆਂ ਕਰਕੇ ਜਾਂ ਉਹ ਧਾਰਮਿਕ ਤੌਰ ਤੇ ਜਿੱਥੇ ਉਹਨਾਂ ਤੋਂ ਜਿਹੜੇ ਹੈਗਾ ਪਿੱਛੇ ਰਹਿ ਗਏ, ਉਹ ਏਜੰਡੇ ਪੂਰੇ ਨਹੀਂ ਕਰ ਸਕੇ। ਧਾਰਮਿਕ ਤੌਰ ਤੇ ਦੇਖੋ, ਅਕਾਲੀ ਦਲ ਜਿਹੜਾ ਹੈਗਾ ਉਹ ਇੱਕ ਸਿਆਸੀ ਪਾਰਟੀ ਦੇ ਨਾਲ ਨਾਲ ਇੱਕ ਧਾਰਮਿਕ ਜਿਹੜਾ ਹੈਗਾ ਏਜੰਡੇ ਨੂੰ ਲੈ ਕੇ ਵੀ ਚੱਲਦਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੀ ਉਹਦੀ ਜਿਹੜੀ ਹੈਗੀ ਸਥਾਪਨਾ ਕੀਤੀ ਗਈ ਸੀ ਔਰ ਸਿੱਖ ਹਿੱਤਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਪੂਰੇ ਵਿਸ਼ਵ ਦੇ ਵਿੱਚ ਜੇ ਸਿੱਖਾਂ ਕੋਲੇ ਕੋਈ ਸੰਸਥਾ ਸੀ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਸੀ।
ਏਜੰਡੇ,
ਸ਼੍ਰੋਮਣੀ ਅਕਾਲੀ ਦਲ ਜਿਉਂ-ਜਿਉਂ ਵੀਕ ਹੁੰਦਾ ਗਿਆ, ਉਹਦੇ ਨਾਲ ਪੰਜਾਬ ਦੇ ਹਿੱਤ, ਪੰਜਾਬ ਦੇ ਮਸਲੇ ਨੇ ਜਿਹੜੇ ਉਹ ਵੀ ਉਲਝਦੇ ਗਏ ਹੈ। ਬੇਸ਼ੱਕ ਇਸ ਗੱਲ 'ਚ ਜਿਹੜਾ ਹੈਗਾ ਕੋਈ ਸ਼ੱਕ ਨਹੀਂ ਕਿ ਅਕਾਲੀ ਲੀਡਰਸ਼ਿਪ ਨਿਸ਼ਚਿਤ ਏਜੰਡਿਆਂ ਨੂੰ ਜਿਹੜੇ ਸਾਡੇ ਤੈਅ ਹੋਣੇ ਚਾਹੀਦੇ ਸੀ, ਸਰ ਕਰਨੇ ਚਾਹੀਦੇ ਜਿਹੜੇ ਟੀਚੇ ਸੀ, ਉਹਨਾਂ ਨੂੰ ਪ੍ਰਾਪਤ ਕਰਨ 'ਚ ਫੇਲ ਰਹੀ। ਪਰ ਉਹਦਾ ਇੱਕ ਸਾਨਾ ਮੱਤਾ ਇਤਿਹਾਸ ਰਿਹਾ ਹੈ, ਮੋਰਚਿਆਂ ਵਾਲਾ ਅਕਾਲੀ ਦਲ ਕਿਹਾ ਜਾਂਦਾ ਇਹਨੂੰ। ਪਰ ਉਹ ਜਦੋਂ ਆਪਣੇ ਟੀਚੇ ਤੋਂ ਉੱਕ ਗਏ ਜਾਂ ਭਟਕ ਗਏ, ਆਪਣੇ ਪੰਥਕ ਏਜੰਡੇ ਨੂੰ ਛੱਡ ਗਏ, ਉਹਦਾ ਪੰਜਾਬ ਨੂੰ ਵੀ ਨੁਕਸਾਨ ਹੋਇਆ ਤੇ ਅਕਾਲੀ ਦਲ ਨੂੰ ਵੀ ਨੁਕਸਾਨ ਹੋਇਆ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਇਹ ਮਸਲਾ ਗੰਦੇ ਪਾਣੀ ਦਾ ਔਰ ਸਤਲੁਜ ਨੂੰ ਪਲੀਤ ਕਰਨ ਦਾ ਮਸਲਾ ਹੈ, ਇਹ ਬਹੁਤ ਗੰਭੀਰ ਮਸਲਾ ਹੈ। ਇਹ ਇਕੱਲਾ ਕਿਸੇ ਇੱਕ ਮਨੁੱਖ ਦਾ ਮਸਲਾ ਨਹੀਂ, ਇਹ ਸਮੂਹ ਪੰਜਾਬੀਆਂ ਦਾ ਮਸਲਾ ਹੈ। ਪੰਜਾਬੀਆਂ ਦੇ ਨਾਲ ਨਾਲ ਜਿਹੜਾ ਹੈਗਾ, ਜਿਹੜਾ ਨਾਲ ਲੱਗਦੀਆਂ ਸਾਡੀਆਂ ਸਟੇਟਾਂ ਨੇਗੀਆਂ, ਉਹਨਾਂ ਦਾ ਮਸਲਾ ਹੈ। ਔਰ ਪੰਜਾਬ ਦੇ ਵਿੱਚ ਕੈਂਸਰ ਵੱਡੀ ਪੱਧਰ ਤੇ ਜਿਹੜਾ ਪੈਰ ਪਸਾਰ ਚੁੱਕਿਆ ਹੈ। ਮੈਂ ਨਹੀਂ ਸਮਝਦਾ ਕਿ ਪੰਜਾਬ ਦੇ ਵਿੱਚ ਕੋਈ ਅਜਿਹਾ ਘਰ ਹੋਏਗਾ ਜਿੱਥੇ ਕੈਂਸਰ ਨੇ ਦਸਤਕ ਨਾ ਦਿੱਤੀ ਹੋਵੇ, ਤੇ ਹਰ ਇੱਕ ਘਰ ਦੇ ਵਿੱਚ ਮੈਂ ਸਮਝਦਾ ਇੱਕ ਇੱਕ ਦੋ ਦੋ ਮੌਤਾਂ ਜ਼ਰੂਰ ਜਿਹੜਾ ਹੈਗਾ ਕੈਂਸਰ ਨਾਲ ਹੋਈਆਂ ਨੇ। ਮੇਰੇ ਫਾਦਰ ਸਾਹਿਬ ਖੁਦ ਕੈਂਸਰ ਬਿਮਾਰੀ ਤੋਂ ਪੀੜਤ ਸੀ, ਉਹਨਾਂ ਦੀ ਜਿਹੜਾ ਹੈਗਾ 2023 ਦੇ ਵਿੱਚ ਡੈਥ ਹੋਈ ਹੈ। ਇਸ ਕਰਕੇ ਕੈਂਸਰ ਦਾ ਸੰਤਾਪ ਹਰ ਪੰਜਾਬੀ ਭੋਗ ਰਿਹਾ ਹੈ। ਉਹ ਚਾਹੁੰਦਾ ਹੈ ਕਿ ਸਾਡਾ ਵਾਤਾਵਰਨ ਹੈ ਜਿਹੜਾ ਉਹ ਪਲੀਤ ਨਾ ਹੋਵੇ, ਭਾਵੇਂ ਉਹ ਹਵਾ ਗੀ, ਭਾਵੇਂ ਉਹ ਧਰਤੀ ਹੈ, ਭਾਵੇਂ ਉਹ ਪਾਣੀ ਹੈ। ਸਾਡੀ ਗੁਰਬਾਣੀ ਹੈ ਜਿਹੜੀ, ਉਹਦੇ ਵਿੱਚ ਵੀ ਇਹੀ ਗੱਲ ਕੀਤੀ ਗਈ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਇਹ ਸਭ ਦੇ ਬਾਵਜੂਦ ਅਸੀਂ ਕਿਤੇ ਨਾ ਕਿਤੇ ਫੇਲ ਹੋਏ ਹਾਂ ਇਹਨਾਂ ਚੀਜ਼ਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਸਹੋਤਾ ਜੀ। ਔਰ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਗੀ ਦਾ ਮਸਲਾ ਜਿਹੜਾ ਅੱਗੇ ਜਾ ਕੇ ਸਤਲੁਜ ਦੇ ਵਿੱਚ ਰਲ ਜਾਂਦਾ ਹੈ, ਤੇ ਆਪਾਂ ਤਾਂ ਚਲੋ ਇੱਥੋਂ ਜਿਹੜਾ ਧਰਤੀ ਹੇਠਲਾ ਪਾਣੀ ਪੀ ਲੈਂਦੇ ਆ, ਇੱਥੇ ਉਪਲਬਧ ਹੈਗਾ ਜੀ, ਪਰ ਜਿਹੜੇ ਲੋਕ ਸਤਲੁਜ ਦਾ ਪਾਣੀ ਪੀਂਦੇ ਆ ਅੱਗੇ ਜਾ ਕੇ, ਉਹਨਾਂ ਲੋਕਾਂ ਦੀ ਸਿਹਤ ਨਾਲ ਕਿਸ ਤਰ੍ਹਾਂ ਖਿਲਵਾੜ ਮੰਨ ਲਓ ਕੀਤਾ ਜਾ ਰਿਹਾ ਹੈ। ਔਰ ਇਹ ਮਸਲੇ ਦਾ ਪੰਜਾਬ ਸਰਕਾਰ ਨੂੰ ਸੰਜੀਦਗੀ ਨਾਲ ਹੱਲ ਕਰਨਾ ਚਾਹੀਦਾ ਹੈ। ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਚੇਤਨਤਾ ਆ ਰਹੀ ਹੈ। ਇਸੇ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੁਧਿਆਣੇ ਦੇ ਵਿੱਚ ਲੋਕਾਂ ਦਾ ਪਹੁੰਚਣਾ, ਔਰ ਇਸ ਤੋਂ ਵੀ ਖਤਰਨਾਕ ਗੱਲ ਜਿਹੜੀ ਉਦਯੋਗਪਤੀਆਂ ਨੇ ਕੀਤੀ ਹੈ, ਉਹਨਾਂ ਨੇ ਇਸ ਮਸਲੇ ਨੂੰ ਜਿਹੜਾ ਹੈਗਾ ਖੂਨੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ।
ਖੂਨੀ ਰੰਗਤ
ਉਹ ਬਹੁਤ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪੰਜਾਬ ਸਰਕਾਰ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੇ ਉਹਨਾਂ ਉਦਯੋਗਪਤੀਆਂ ਨੇ ਉਹਨਾਂ ਉਦਯੋਗਾਂ ਦੇ ਵਿੱਚ ਪਲਾਟ ਲੱਗੇ ਹੋਏ ਨੇ ਐਸਟੀਪੀ ਸੀਵਰੇਜ ਟਰੀਟਮੈਂਟ ਪਲਾਂਟ ਪਾਣੀ ਨੂੰ ਸੋਧਣ ਦੇ ਲਈ, ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਕਿ ਜਿਹੜੇ ਉਦਯੋਗਾਂ ਦੇ ਵਿੱਚ ਜਿਹੜਾ ਨਿੱਕਲ ਉਦਯੋਗ ਹੈ ਜਾਂ ਡਰਾਈ ਇੰਡਸਟਰੀ ਹੈ, ਉਹ ਕੀ ਵਾਕਈ ਉਸ ਪੱਧਰ ਦੇ ਉੱਤੇ ਜਿਹੜਾ ਮੰਨ ਲਓ ਕੰਮ ਕਰ ਰਹੇ ਹੈ ਕਿ ਉਹਨਾਂ ਦੇ ਜਿਹੜੇ ਪਲਾਂਟ ਨੇ ਕਿ ਉਹ ਸੱਚਮੁੱਚ ਜਿਹੜਾ ਹੈਗਾ ਉਹਨਾਂ ਨੂੰ ਸਾਫ਼ ਕਰ ਰਿਹਾ ਪਾਣੀ ਨੂੰ ਜਾਂ ਵੈਸੇ ਹੀ ਜਿਹੜਾ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਇਸ ਕਰਕੇ ਇਹ ਤਾਂ ਚੈੱਕ ਕੀਤਾ ਹੀ ਜਾ ਸਕਦਾ। ਦੂਸਰੀ ਗੱਲ ਜਿਹੜੀ ਹੈਗੀ ਹੈ, ਉਹ ਇਹ ਵੀ ਚੈੱਕ ਕੀਤਾ ਜਾ ਸਕਦਾ, ਜਿਹੜੇ ਸਾਡੇ ਸੰਘਰਸ਼ੀਲ ਬੰਦੇ ਨੇਗੇ ਉਹ ਵੀ ਚੈੱਕ ਕਰ ਸਕਦੇ ਨੇ ਜਾ ਕੇ ਵੀ ਕੀ ਜਿਹੜੇ ਰੂਲ ਨੇ, ਨਿਯਮ ਨੇ, ਸਾਡੇ ਕੋਲੇ ਪੰਜਾਬ ਪ੍ਰਦੇਸ਼ ਪੋਲਿਊਸ਼ਨ ਕੰਟਰੋਲ ਬੋਰਡ ਹੈਗਾਗਾ, ਇਹ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾ ਸਕਦੀਆਂ ਨੇ। ਇਹਨਾਂ ਚੀਜ਼ਾਂ ਨੂੰ ਚੈੱਕ ਕਰਨਾ, ਜਿਹੜੇ ਰੂਲ ਰੈਗੂਲੇਸ਼ਨ ਨੇ ਉਹਨਾਂ ਨੂੰ ਇੰਪਲੀਮੈਂਟ ਕਰਨਾ, ਇਹ ਪੰਜਾਬ ਸਰਕਾਰ ਦੀ ਮੁੱਢਲੀ ਡਿਊਟੀ ਹੈ। ਸੰਵਿਧਾਨ ਦੇ ਵਿੱਚ ਆਰਟੀਕਲ 21 ਹੈ ਜਿਹੜਾ, ਉਹ ਹਰ ਇੱਕ ਮਨੁੱਖ ਨੂੰ ਜੀਣ ਦਾ ਅਧਿਕਾਰ ਦਿੰਦਾ ਹੈ। ਇਹ ਫੰਡਾਮੈਂਟਲ ਰਾਈਟ ਆ ਸਾਡਾ। ਜੇ ਹੁਣ ਫੈਕਟਰੀਆਂ ਵਾਲੇ ਸਾਡੇ ਇਸ ਜਿਹੜਾ ਮੰਨ ਲਓ ਬੁਨਿਆਦੀ ਸਾਡਾ ਜਿਹੜਾ ਹੱਕ ਹੈ, ਸੰਵਿਧਾਨ ਦੇ ਵਿੱਚ ਦਰਜ ਹੈ, ਉਹਨੂੰ ਵੀ ਪਲੀਤ ਕਰ ਰਹੇ, ਉਹਨੂੰ ਸਾਤੋਂ ਖੋਹ ਰਹੇ ਹੈ। ਜੇ ਅਸੀਂ ਜਿਉਣਾ ਤਾਂ ਸਾਡੇ ਵਾਸਤੇ ਸਾਫ਼ ਪਾਣੀ, ਸਾਫ਼ ਜਿਹੜਾ ਹੈਗਾ ਹਵਾ ਤੇ ਸ਼ੁੱਧ ਧਰਤੀ, ਸ਼ੁੱਧ ਭੋਜਨ, ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨਾ। ਇਸ ਕਰਕੇ ਮੈਂ ਸਮਝਦਾ ਇਹ ਸਾਡੇ ਜਿਹੜੇ ਫੰਡਾਮੈਂਟਲ ਰਾਈਟ ਹੈ, ਉਹਦੀ ਵੀ ਉਲੰਘਣਾ ਹੋ ਰਹੀ ਹੈ।
ਇਹ ਤੋਂ ਬਿਨਾਂ ਸੁਖਬੀਰ ਬਾਦਲ ਜਿਹੜੀ ਧਾਰਮਿਕ ਸਜ਼ਾ ਜਿਹੜੇ ਅਕਾਲ ਤਖਤ ਸਾਹਿਬ ਤੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਪੇਸ਼ ਹੋਈ ਸੀ, ਉਹਦੇ ਅਧੀਨ ਜਿਹੜੀ ਆਪਦੀ ਸਜ਼ਾ ਭੁਗਤ ਰਹੇ ਆ ਅੱਜ ਉਹਨਾਂ ਤੇ ਹਮਲਾ ਹੁੰਦਾ ਇਹ ਕੀ ਮੰਨਦੇ ਉਹਨਾਂ ਦੀ ਸੁਰੱਖਿਆ ਜਾਂ ਇਹ ਹਾਲਾਤਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੀ, ਜੀ, ਦੇਖੋ, ਪੰਜਾਬ ਦੇ ਅੰਦਰ ਕੀ ਪੂਰੇ ਵਿਸ਼ਵ ਦੇ ਅੰਦਰ ਜਿਹੜਾ ਸਿੱਖਾਂ ਦਾ ਸਰਵਉੱਚ ਸਥਾਨ ਹੈ ਸ਼੍ਰੀ ਅਕਾਲ ਤਖਤ ਸਾਹਿਬ
ਜੀ,
ਉਹਦੀ ਇੱਕ ਆਪਣੀ ਮਾਣਮੱਤੀ ਮਰਿਆਦਾ ਹੈ, ਇੱਕ ਸ਼ਾਨਾਮੱਤਾ ਇਤਿਹਾਸ ਹੈ, ਅਸੀਂ ਸਾਰੇ ਜਾਣਦੇ ਹਾਂ। ਭਾਵੇਂ ਕੋਈ ਕਿੱਡਾ ਵੀ ਕਹਿੰਦਾ ਕਹਾਉਂਦਾ ਚੌਧਰੀ ਹੋਵੇ, ਰਾਜਾ ਹੋਵੇ, ਮਹਾਰਾਜਾ ਹੋਵੇ, ਕੋਈ ਕਿੱਡਾ ਹੀ ਪੈਸੇ ਵਾਲਾ ਹੋਵੇ, ਉਹ ਜਿਹੜਾ ਹੈਗਾ ਅਕਾਲ ਤਖਤ ਅੱਗੇ ਝੁਕਦਾ ਹੈ ਔਰ ਉਹਦਾ ਜਿਹੜਾ ਹਰ ਹੁਕਮ ਹੈ ਉਹ ਖਿੜੇ ਮੱਥੇ ਪ੍ਰਵਾਨ ਕਰਦਾ ਹੈ।
ਝੁਕਦਾ ਹੈ
ਅਸੀਂ ਇਤਿਹਾਸ 'ਚ ਦੇਖਿਆ ਕਿੰਨੇ ਮੁੱਖ ਮੰਤਰੀ, ਮੰਤਰੀ, ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਵੀ ਜਦੋਂ ਕੋਈ ਧਾਰਮਿਕ ਅਵਗਿਆ ਕਰਦੇ ਹੈ ਜਾਂ ਕਿਸੇ ਸਿੱਖ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਹ ਉੱਥੇ ਪੇਸ਼ ਹੁੰਦਾ ਹੈ ਤੇ ਆਪਦੀ ਭੁੱਲ ਬਖਸ਼ਾਉਂਦਾ ਹੈ ਤੇ ਉਸ ਨੂੰ ਉਸ ਦੀ ਜਿਹੜੀ ਧਾਰਮਿਕ ਸਜ਼ਾ ਦਿੱਤੀ ਜਾਂਦੀ ਹੈ ਉਹਨੂੰ। ਆਮ ਤੌਰ ਤੇ ਅਸੀਂ ਦੇਖਿਆ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਉਹਦੀ ਇੱਕ ਰਹਿਤ ਮਰਿਆਦਾ ਬਣੀ ਹੋਈ ਹੈ ਅਕਾਲ ਤਖਤ ਦੀ, ਉਹਦੇ ਮੁਤਾਬਕ ਹੀ ਜਿਹੜਾ ਹੈਗਾ ਕਿਸ ਤਰ੍ਹਾਂ ਤਨਖਾਹੀਆ ਘੋਸ਼ਿਤ ਕਰਨਾ, ਕਿਸ ਤਰ੍ਹਾਂ ਉਹਨੂੰ ਸਜ਼ਾ ਲਾਈ ਜਾਣੀ ਹੈ, ਕਿਵੇਂ ਕਿਵੇਂ ਸਜ਼ਾ ਲਾਈ ਜਾਊਗੀ, ਇਹ ਸਾਰੀਆਂ ਚੀਜ਼ਾਂ ਰਿਟਨ ਦੇ ਵਿੱਚ ਜਿਹੜਾ ਹੈਗਾ ਨਿਯਮ ਕਾਨੂੰਨ ਅਕਾਲ ਤਖਤ ਦੇ ਆਪਣੇ ਬਣੇ ਹੋਏ ਹੈ। ਔਰ ਜਿੱਥੇ ਤੱਕ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਸਜ਼ਾ ਲਗਾਈ ਗਈ ਹੈ, ਜਿਵੇਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਕਿ ਜਦੋਂ ਵੀ ਕਿਸੇ ਸਿੱਖ ਨੇ ਅਕਾਲ ਤਖਤ ਦੇ ਅੱਗੇ ਪੇਸ਼ ਹੋਣਾ ਤਾਂ ਉਹ ਇੱਕ ਨਿਮਾਣੇ ਸਿੱਖ ਵਾਂਗ ਪੇਸ਼ ਹੋਵੇ ਇਸੇ ਕਰਕੇ ਅਸੀਂ ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਆਪਣਾ ਅਸਤੀਫਾ ਦੇ ਕੇ ਉੱਥੇ ਇੱਕ ਨਿਮਾਣੇ ਸਿੱਖ ਵਜੋਂ ਪੁੱਜਦੇ ਆ।
ਜੀ।
ਔਰ ਜਿਸ ਤਰ੍ਹਾਂ ਅਸੀਂ ਦੇਖਿਆ, ਪੂਰੀ ਦੁਨੀਆ ਨੇ ਦੇਖਿਆ ਕਿ ਜੋ ਵੀ ਬੱਜਰ ਗੁਨਾਹ ਜਾਂ ਗਲਤੀਆਂ ਅਕਾਲੀ ਦਲ ਦੇ ਆਗੂਆਂ ਨੇ ਕੀਤੀਆਂ, ਔਰ ਉਹ ਹਾਂ ਜਾਂ ਨਾ ਜਥੇਦਾਰ ਸਾਹਿਬ ਨੇ ਪੂਰੀ ਸਖਤੀ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਕਿਹਾ।
ਹਾਂਜੀ।
ਤੇ ਸਾਰੇ ਅਕਾਲੀ ਆਗੂਆਂ ਨੇ ਜਿਹੜਾ ਹੈਗਾ ਬਿਨਾਂ ਹੀਲ ਹੁੱਜਤ ਦੇ ਉਹ ਗਲਤੀਆਂ ਮੰਨੀਆਂ ਤੇ ਉਹਨਾਂ ਨੂੰ ਜਿਹੜੀ ਧਾਰਮਿਕ ਸਜ਼ਾ ਦਿੱਤੀ।
ਦਿੱਤੀ।
ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡ ਚੱਲਿਆ ਕਿ ਜੀ ਜਿਹੜਾ ਇਹ ਸਜ਼ਾ ਧਾਰਮਿਕ ਕਿਉਂ ਲਗਾਈ ਗਈ ਹੈ, ਜਿਹੜੇ ਜੇ ਅਸੀਂ ਕਹਿ ਦਈਏ ਵੀ ਇਹ ਸੇਵਾ ਕਰਨੀ ਜਾਂ ਭਾਂਡੇ ਮਾਂਜਣੇ, ਸਫਾਈ ਕਰਨੀ, ਝਾੜੂ ਲਾਉਣਾ, ਪੋਚਾ ਲਾਉਣਾ, ਜੇ ਇਹਨੂੰ ਸਜ਼ਾ ਕਹਿੰਦੇ ਹੋ ਫਿਰ ਤਾਂ ਗਰੀਬ ਲੋਕ ਜਿਹੜੇ ਮੰਨ ਲਓ ਸਜ਼ਾ ਰੋਜ਼ ਭੁਗਤ ਰਹੇ ਆ, ਇਹ ਸਜ਼ਾ ਨਹੀਂ ਕਿਹਾ ਜਾ ਸਕਦਾ। ਇਸ ਤਰ੍ਹਾਂ ਦਾ ਟ੍ਰੈਂਡ ਚੱਲਿਆ।
ਟ੍ਰੈਂਡ ਵੀ ਚੱਲਿਆ ਵਿੱਚ ਲੋਕ ਤਾਂ ਕਿ ਇਹਨਾਂ ਦੀਆਂ ਉਹਦੀਆਂ ਜਾਇਦਾਦਾਂ ਵੀ ਉਹ ਕਰਕੇ ਵੰਡ
ਹਾਂ, ਉਹ ਲੋਕ ਜਿਹੜਾ ਹੈਗਾ ਅਣਜਾਣ ਨੇ, ਉਹ ਸਿੱਖ ਰਹਿਤ ਮਤਲਬ ਮਰਿਆਦਾ ਤੋਂ ਅਣਜਾਣ ਨੇ, ਸਿੱਖੀ ਸਿਧਾਂਤਾਂ ਤੋਂ ਜਿਹੜਾ ਹੈਗਾ ਅਣਜਾਣ ਨੇ। ਦੇਖੋ, ਕੋਈ ਵੀ ਬੰਦਾ ਜਦੋਂ ਧਾਰਮਿਕ ਅਵਗਿਆ ਜਾਂ ਗਲਤੀ ਕਦੋਂ ਕਰਦਾ? ਜਦੋਂ ਉਹਦੇ ਮਨ 'ਚ ਹੰਕਾਰ ਆ ਜਾਂਦਾ ਹੈ, ਸੱਤਾ ਸਿਰ ਨੂੰ ਚੜ੍ਹ ਜਾਂਦੀ ਹੈ, ਪੈਸੇ ਦੇ ਹੰਕਾਰ 'ਚ ਬੰਦਾ ਮੋਹ ਮਾਇਆ ਦੇ ਡੁੱਬ ਜਾਂਦਾ ਹੈ ਔਰ ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ ਹੈ ਕਿ ਮੈਥੋਂ ਬਿਹਤਰ ਤੇ ਮੈਥੋਂ ਉੱਤਮ ਤਾਂ ਕੋਈ ਹੈ ਹੀ ਨਹੀਂ।
ਹੰਕਾਰ, ਹੈ ਨਹੀਂ।
ਫਿਰ ਉਹ ਉਸ ਸੱਤਾ ਦੇ ਨਸ਼ੇ 'ਚ, ਪੈਸੇ ਦੇ ਨਸ਼ੇ 'ਚ ਚੂਰ ਹੋ ਕੇ ਫਿਰ ਉਹ ਧਾਰਮਿਕ ਅਵਗਿਆ, ਗਲਤੀਆਂ ਤੇ ਜ਼ੁਲਮ ਕਰਦਾ ਹੈ। ਇਸੇ ਕਰਕੇ ਅਕਾਲ ਤਖਤ ਸਾਹਿਬ ਦਾ ਸੰਕਲਪ ਹੈ, ਇਹ ਰਹਿਤ ਮਰਿਆਦਾ ਦੇ ਵਿੱਚ ਹੈ ਕਿ ਤੁਸੀਂ ਭਾਂਡੇ ਮਾਂਜਣੇ ਆ ਤਾਂ ਕਿ ਉਹਦੇ ਅੰਦਰ ਦੀ ਜਿਹੜੀ ਮੈਲ ਹੈ, ਭਾਵਨਾ, ਉਹ ਨਿਰਮਲ ਹੋ ਸਕੇ, ਸਾਫ਼ ਹੋ ਕੇ। ਕਿਉਂਕਿ ਜਿਹੜੇ ਫੇਸਬੁੱਕ ਤੇ ਵਿਦਵਾਨ ਇਹ ਕਹਿ ਰਹੇ ਹੈ, ਜਿਹੜੇ ਅਣਜਾਣ ਲੋਕ ਹੈ, ਕਿ ਜੀ ਇਹ ਤਾਂ ਆਮ ਲੋਕ ਰੋਜ਼ ਹੀ ਕਰਦੇ, ਤਾਂ ਮਤਲਬ ਸਜ਼ਾ ਭੁਗਤ ਰਹੇ ਆ। ਉਹ ਨਹੀਂ ਭਾਈ, ਜਿਹੜਾ ਆਮ ਲੋਕ ਹੈ ਉਹਦੇ ਮਨ ਦੇ ਅੰਦਰ ਤਾਂ ਪਹਿਲਾਂ ਹੀ ਦਿਆਲਤਾ ਗਈ, ਉਹਦਾ ਮਨ ਨਿਰਮਲ ਹੈ, ਸੇਵਾ ਭਾਵ ਹੈ, ਕੋਈ ਹੰਕਾਰ ਨਹੀਂ, ਦਵੈਸ਼ ਨਹੀਂ, ਉਹ ਤਾਂ ਆਪਣੇ ਆਪ ਨੂੰ ਨੀਵਾਂ ਆਲਰੇਡੀ ਸਮਝਦਾ ਹੈ।
ਆਲਰੇਡੀ।
ਗੁਰੂ ਦਾ ਸਿੱਖ ਹੈ, ਗੁਰੂ ਦੇ ਭੈ 'ਚ ਰਹਿੰਦਾ ਹੈ। ਔਰ ਭੈ ਤਾਂ ਉਹਨਾਂ ਲੋਕਾਂ ਨੂੰ ਦਵਾਉਣਾ ਜਿਹੜਾ ਕਿਤੇ ਨਾ ਕਿਤੇ ਭੈ ਮੰਨਣਾ ਛੱਡ ਗਏ ਸੀ, ਉਹਨਾਂ ਦੇ ਅੰਦਰ ਹੰਕਾਰ ਆ ਗਿਆ ਸੀ ਤੇ ਉਹਨਾਂ ਨੂੰ ਜਿਹੜਾ ਹੈਗਾ ਅੰਬਰਾਂ ਦੇ ਉੱਤੋਂ ਧਰਤੀ ਤੇ ਲੈ ਕੇ ਆਉਣਾ ਕਿ ਭਾਈ ਸਾਹਿਬ ਤੁਹਾਡੇ ਮਨ ਦੇ ਅੰਦਰ ਦਇਆ ਭਾਵਨਾ ਆਵੇ, ਲੋਕਾਂ ਦੇ ਪ੍ਰਤੀ ਸਤਿਕਾਰ ਆਵੇ, ਜਿਹੜਾ ਹੰਕਾਰ ਹੈ ਉਹ ਤੁਹਾਡੇ ਅੰਦਰੋਂ ਚਲਿਆ ਜਾਵੇ ਤੇ ਨਿਮਰਤਾ ਤੁਹਾਡੇ ਅੰਦਰ ਭਰ ਦਿੱਤੀ ਜਾਵੇ।
ਉਹ ਵਰਸਾ ਲੈ ਕੇ ਬੈਠੇ ਆ।
ਇਸ ਕਰਕੇ ਕਹਿਣ ਤੋਂ ਭਾਵ ਇੱਕ ਚੰਗਾ ਮਨੁੱਖ ਬਣਾਉਣ ਦੇ ਲਈ ਜਿਹੜਾ ਹੈਗਾ ਇਹ ਸਜ਼ਾ ਦਿੱਤੀ ਜਾਂਦੀ ਹੈ, ਜਿਹਨੂੰ ਸੇਵਾ ਕਿਹਾ ਜਾਂਦਾ ਹੈ। ਸੋ ਇਸ ਕਰਕੇ ਜਿਹੜੀ ਦੂਸਰੀ ਗੱਲ ਤੁਸੀਂ ਕਹੀ ਸੀ, ਦੇਖੋ ਅੱਜ ਅਸੀਂ ਦੇਖਿਆ ਕਿ ਦਰਬਾਰ ਸਾਹਿਬ ਦੇ ਮੁੱਖ ਦੁਆਰ ਤੇ ਸੁਖਬੀਰ ਸਿੰਘ ਬਾਦਲ ਬੈਠੇ ਹੈ, ਚੋਲਾ ਉਹਨਾਂ ਨੇ ਸੇਵਾਦਾਰ ਵਾਲਾ ਪਾਇਆ ਹੋਇਆ, ਬਰਸਾ ਹੱਥ 'ਚ ਫੜਿਆ ਹੋਇਆ। ਇੱਕ ਜਿਹੜਾ ਹੈਗਾ ਕੋਈ ਸਿੱਖ ਵਿਅਕਤੀ ਆਉਂਦਾ ਤੇ ਉਹਨਾਂ ਨੇ ਗੋਲੀ ਚਲਾਉਣ ਦਾ ਯਤਨ ਕੀਤਾ ਉੱਥੇ, ਤੇ ਉਹ ਗੋਲੀ ਦਰਬਾਰ ਸਾਹਿਬ ਦੇ ਜਿਹੜਾ ਹੈਗਾ ਡਿਊਟੀ ਹੈ ਉਹਦੇ ਤੇ ਜਾ ਕੇ ਲੱਗੀ।
ਹਾਂਜੀ ਹਾਂ
ਅਸੀਂ ਇਹ ਸਮਝਦੇ ਹਾਂ ਕਿ ਇਹ ਹਮਲਾ ਸੁਖਬੀਰ ਸਿੰਘ ਬਾਦਲ ਤੇ ਨਹੀਂ, ਇਹ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਇੱਕ ਤਰ੍ਹਾਂ ਨਾਲ, ਕਿਉਂਕਿ ਗੁਰੂ ਦੀ ਸ਼ਰਨ ਵਿੱਚ ਆਏ ਹੋਏ ਵਿਅਕਤੀ ਤੇ ਹਮਲਾ ਹੋਣਾ ਇਹ ਬਹੁਤ ਨਿੰਦਣਯੋਗ ਗੱਲ ਹੈ। ਹਰ ਪੰਜਾਬੀ ਨੇ ਇਹਦਾ ਮਾੜਾ ਮਨਾਇਆ ਹੈ, ਭਾਵੇਂ ਉਹ ਕਿਸੇ ਵੀ ਸਿਆਸੀ ਪਾਰਟੀ ਦਾ ਹੋਵੇ, ਭਾਵੇਂ ਉਹ ਕਿਸੇ ਜਥੇਬੰਦੀ ਦਾ ਆਗੂ ਹੋਵੇ, ਇੱਥੋਂ ਤੱਕ ਕਿ ਭਾਵੇਂ ਉਹ ਸੁਖਬੀਰ ਸਿੰਘ ਬਾਦਲ ਦਾ ਵਿਚਾਰਧਾਰਕ ਵਿਰੋਧੀ ਹੋਵੇ, ਉਹਨਾਂ ਨੇ ਵੀ ਕਿਹਾ ਕਿ ਇਹ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਖਾਸ ਤੌਰ ਤੇ ਅਜਿਹੇ ਇਨਸਾਨ ਦੇ ਉੱਤੇ ਜਿਹੜਾ ਅਕਾਲ ਤਖਤ ਸਾਹਮਣੇ ਸਮਰਪਿਤ ਹੋਇਆ ਔਰ ਅਕਾਲ ਤਖਤ ਦੇ ਹੁਕਮਾਂ ਨੂੰ ਮੰਨਦਾ ਹੋਇਆ ਸੇਵਾ ਕਰ ਰਿਹਾ। ਦੇਖੋ, ਜਦੋਂ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਦੁਆਰ ਦੇ ਸਾਹਮਣੇ ਬੈਠੇ ਸੀ ਤਾਂ ਉਹਨਾਂ ਨੇ ਸੇਵਾਦਾਰ ਵਾਲਾ ਚੋਲਾ ਪਾਇਆ ਹੋਇਆ ਸੀ।
ਚੋਲਾ ਬਰਸਾਤ
ਇਸ ਕਰਕੇ ਉਹ ਉਸ ਵੇਲੇ ਕੋਈ ਪੋਲੀਟੀਕਲ ਪਾਰਟੀ ਦੇ ਆਗੂ ਨਹੀਂ ਸੀ, ਨਾ ਉਹ ਅਕਾਲੀ ਦਲ ਦੇ ਪ੍ਰਧਾਨ ਸੀ। ਇਸ ਕਰਕੇ ਗੁਰੂ ਘਰ ਦੇ ਵਿੱਚ ਇੱਕ ਸੇਵਾਦਾਰ ਤੇ ਹਮਲਾ ਹੋਣਾ, ਇਹਨੂੰ ਇਸ ਤਰ੍ਹਾਂ ਦੇਖਿਆ ਜਾਣਾ ਚਾਹੀਦਾ ਹੈ ਔਰ ਇਹਦੀ ਜਿੰਨਾ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਔਰ ਦੂਸਰੀ ਗੱਲ, ਜਿਹੜੇ ਪੰਜਾਬ ਦੇ ਵਿੱਚ ਹਾਲਾਤ ਹੈ, ਇਹ ਮੈਂ ਕੜੀ ਵਜੋਂ ਦੇਖਦਾ ਕਿ ਲਗਾਤਾਰ ਜਿਹੜੀਆਂ ਪੰਜਾਬ ਵਿਰੋਧੀ ਸ਼ਕਤੀਆਂ ਨੇ, ਪੰਥ ਵਿਰੋਧੀ ਸ਼ਕਤੀਆਂ ਨੇ, ਉਹ ਚਾਹੁੰਦੀਆਂ ਨੇ ਕਿ ਪੰਜਾਬ ਨੂੰ ਜਿਹੜਾ ਹੈਗਾ ਵਿਚਾਰਧਾਰਕ ਤੌਰ ਤੇ ਮਾਰ ਦਿੱਤਾ ਜਾਏ ਔਰ ਇਹਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਆ। ਜਿਹੜਾ ਰਾਜਨੀਤਿਕ ਖਲਾਅ ਹੈ, ਉਸ ਖਲਾਅ ਦਾ ਫਾਇਦਾ ਜਿਹੜਾ ਹੈਗਾ ਪੰਜਾਬ ਵਿਰੋਧੀ ਸ਼ਕਤੀਆਂ ਚੱਕ ਰਹੀਆਂ ਨੇ, ਕਿਉਂਕਿ ਕੋਈ ਵੀ ਸੰਘਰਸ਼ ਹੈ ਉਹ ਆਗੂ ਤੋਂ ਬਿਨਾਂ, ਲੀਡਰ ਤੋਂ ਬਿਨਾਂ ਨਹੀਂ ਜਿੱਤਿਆ ਜਾ ਸਕਦਾ। ਔਰ ਜੇ ਤੁਸੀਂ ਕੋਈ ਅਜਿਹਾ ਸੰਘਰਸ਼ ਕਰਨ ਦੀ ਕੋਸ਼ਿਸ਼ ਵੀ ਕਰੋਗੇ, ਭਾਵੇਂ ਲੋਕ ਇਕੱਠੇ ਹੋ ਜਾਣ, ਵੱਡੀ ਗਿਣਤੀ 'ਚ ਹੋ ਜਾਣ, ਪਰ ਉਹਦੇ ਨਤੀਜੇ ਨੇ ਜਿਹੜੇ ਉਹ ਕਦੇ ਵੀ ਸਾਰਥਕ ਨਹੀਂ ਨਿਕਲਣਗੇ ਔਰ ਉਹ ਸੰਘਰਸ਼ ਹਮੇਸ਼ਾ ਜਿਹੜਾ ਹੈਗਾ ਖੂਨੀ ਸੰਘਰਸ਼ ਦੇ ਸਿੱਟੇ ਵਜੋਂ ਨਿਕਲੇਗਾ ਔਰ ਉਹਦੇ ਖੂਨੀ ਨਤੀਜੇ ਨਿਕਲਣਗੇ। ਇਹ ਗੱਲ ਇਤਿਹਾਸ ਚੋਂ ਅਸੀਂ ਸਿੱਖੀ ਹੈ। ਇਸ ਕਰਕੇ ਪੰਜਾਬ ਨੂੰ ਯੋਗ ਲੀਡਰਸ਼ਿਪ ਦੀ ਲੋੜ ਹੈ, ਪੰਜਾਬ ਨੂੰ ਸਮਝਦਾਰ ਲੀਡਰਸ਼ਿਪ ਦੀ ਲੋੜ ਹੈ, ਮੈਚੁਰ ਲੀਡਰਸ਼ਿਪ ਦੀ ਲੋੜ ਹੈ। ਇਸ ਕਰਕੇ ਜਿੰਨਾ ਚਿਰ ਪੰਜਾਬ ਦੀ ਕੋਈ ਵੀ ਖੇਤਰੀ ਪਾਰਟੀ, ਘੱਟੋ ਘੱਟ ਇੱਕ ਖੇਤਰੀ ਪਾਰਟੀ ਤਾਂ ਪੰਜਾਬ ਨੂੰ ਚਾਹੀਦੀ ਹੈ ਨਾ, ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕੇ। ਜੇ ਉਹ ਨਹੀਂ ਵੀ ਕਰਨਗੇ, ਘੱਟੋ ਘੱਟ ਪੰਜਾਬੀ ਉਹਦੀ ਬਾਂਹ ਮਰੋੜ ਕੇ ਉਸ ਏਜੰਡੇ ਤੇ ਲੈ ਕੇ ਤਾਂ ਆ ਸਕਦੇ ਆ ਨਾ। ਇਸ ਕਰਕੇ ਸਮੂਹ ਪੰਜਾਬੀਆਂ ਨੂੰ ਇਹਦੇ ਉੱਤੇ ਯਤਨ ਕਰਨੇ ਚਾਹੀਦੇ ਨੇ ਕਿ ਘੱਟੋ ਘੱਟ ਪੰਜਾਬ ਦੀ ਸਿਆਸੀ ਧਿਰ ਹੈ ਜਿਹੜੀ, ਉਹਨੂੰ ਖੜੀ ਕਰਨ ਲਈ ਜ਼ੋਰ ਲਾਉਣਾ ਚਾਹੀਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਇੱਕ ਮੇਰਾ ਜਾਂਦੀ ਸਵਾਲ, ਜਿਹੜਾ ਜਿਹਨੇ ਹਮਲਾ ਕੀਤਾ ਸ਼ਖਸ, ਉਹਦੇ ਸੰਬੰਧੀ ਆ ਵੀ ਜਿਵੇਂ ਆਪਣੇ ਬੰਦੀ ਸਿੰਘਾਂ ਦੀ ਲਾ ਲਓ ਰਿਹਾਈ ਦੇ ਲਈ ਸਾਰਿਆਂ ਨੂੰ ਸਾਰੀਆਂ ਪਾਰਟੀਆਂ ਕਰਦੀਆਂ, ਉਹ ਜਿਵੇਂ ਵੀ ਕਰਦੀਆਂ, ਕੀ ਤੇ ਮੰਨਦੇ ਵੀ ਜਿਹੇ ਜਿੱਦਾਂ ਉਹ ਸ਼ਖਸ ਦਾ ਬੈਕਗ੍ਰਾਉਂਡ ਅਸੀਂ ਦੇਖਿਆ ਤੇ ਮਾਮਲੇ ਦਰਜ ਆ।
ਜੀ, ਜੀ ਜਿਹੜਾ ਨਰਾਇਣ ਸਿੰਘ ਚੌੜਾ ਹੈ ਇਹ ਜਿਹੜਾ ਹੈਗਾ ਲਗਾਤਾਰ ਸਰਗਰਮ ਰਿਹਾ 1984 ਤੋਂ ਬਾਅਦ, ਪਾਕਿਸਤਾਨ ਵੀ ਗਿਆ ਤੇ ਜਿਹੜਾ ਜੇਲ੍ਹ ਬ੍ਰੇਕ ਹੋਈ ਆ ਉਹਦੇ ਚ ਵੀ ਇਹਦਾ ਹੱਥ ਸੀਗਾ ਔਰ ਕਈ ਮਾਮਲੇ ਤੇ ਦਰਜ ਹੈ ਔਰ ਇਹ ਜ਼ਮਾਨਤ ਤੇ ਆਇਆ ਹੋਇਆ।
ਜੀ,
ਔਰ ਦੇਖੋ, ਇਹ ਕੱਲੀ ਹਰਕਤ ਇਹ ਨਹੀਂ ਹੈ ਕਿ ਉਹਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਤਾ, ਜਿਹੜੇ ਲੋਕ ਖੁਸ਼ ਹੋ ਰਹੇ ਹੈ ਕਿ ਬਹੁਤ ਵਧੀਆ ਹੋ ਗਿਆ ਜਾਂ ਫਲਾਨਾ ਹੋ ਗਿਆ, ਇਹਦਾ ਅਸਰ ਬਹੁਤ ਦੂਰਗਾਮੀ ਹੋਣਾ ਹੈ।
ਹਾਂ,
ਜਿਹੜੇ ਸਾਡੇ ਬੰਦੀ ਸਿੰਘ ਹੈ ਉਹਨਾਂ ਤੇ ਵੀ, ਉਹਨਾਂ ਦੀ ਰਿਹਾਈ ਤੇ ਵੀ ਇਹਦਾ ਅਸਰ ਹੋਣਾ ਔਰ ਸੈਂਟਰ ਦੀ ਸਰਕਾਰ ਨੂੰ ਇੱਕ ਬਹਾਨਾ ਮਿਲ ਗਿਆ ਕਿ ਦੇਖੋ ਜੀ ਇਸ ਤਰ੍ਹਾਂ ਦੀ ਬੈਕਗ੍ਰਾਉਂਡ ਦੇ ਬੰਦੇ, ਸ਼ਾਇਦ ਨਰਾਇਣ ਸਿੰਘ ਚੌੜਾ ਦੀ ਉਮਰ 70-75 ਸਾਲ ਦੇ ਕਰੀਬ ਹੈ ਔਰ ਜਿਹੜਾ ਅਸੀਂ ਆਧਾਰ ਬਣਾ ਰਹੇ ਹਾਂ ਕਿ ਹੁਣ ਸਾਡੇ ਬੰਦੀ ਸਿੰਘ ਬਜ਼ੁਰਗ ਹੋ ਗਏ ਹੈ ਜਾਂ ਉਹ 60 ਸਾਲ, 70 ਸਾਲ, 65 ਸਾਲ ਦੀ ਉਮਰ ਹੋ ਗਈ ਹੈ, ਹੁਣ ਉਹ ਕੀ ਕਰ ਦੇਣਗੇ।
ਹਾਂ, ਉਹ ਹੀ
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ ਸਾਡੇ ਜਿਹੜੇ ਲੋਕਾਂ ਦੀਆਂ, ਉਹਨਾਂ ਨੂੰ ਆਧਾਰ ਬਣਾ ਕੇ ਖੂਫੀਆ ਏਜੰਸੀਆਂ, ਕੇਂਦਰ ਦੀਆਂ ਸਰਕਾਰਾਂ, ਉਹ ਸਾਡੇ ਖਿਲਾਫ ਹੀ ਵਰਤੀ ਜਾ ਰਹੀਆਂ ਨੇਗੀਆਂ। ਇਸ ਕਰਕੇ ਜਿਹੜੀ ਵੀ ਕੋਈ ਘਟਨਾ ਹੁੰਦੀ ਹੈ, ਉਹਦੇ ਕਈ ਪੱਖ ਹੁੰਦੇ ਆ, ਸਾਨੂੰ ਸਾਰੇ ਪੱਖਾਂ ਤੋਂ ਵਿਚਾਰ ਕੇ ਜਿਹੜਾ ਹੈਗਾ ਮੰਨ ਲਓ ਉਹ ਗੱਲ ਕਰਨੀ ਚਾਹੀਦੀ ਹੈ। ਖਾਸ ਤੌਰ ਤੇ ਇੱਕ ਮੇਰੀ ਅਪੀਲ ਹੈ ਕਿ ਆਹ ਜਿਹੜਾ ਦੌਰ ਹੈ ਪੰਜਾਬ ਦੇ ਅੰਦਰ, ਬਹੁਤ ਨਾਜ਼ੁਕ ਦੌਰ ਹੈ, ਔਰ ਜਿੰਨੇ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਸੱਜਣ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸੋਸ਼ਲ ਮੀਡੀਆ ਦੀ ਵਰਤੋਂ ਸੰਜਮ ਦੇ ਨਾਲ ਜਿਹੜਾ ਹੈਗਾ ਸਮਝਦਾਰੀ ਨਾਲ ਕੀਤੀ ਜਾਣੀ ਚਾਹੀਦੀ। ਤੁਹਾਡੀ ਇੱਕ ਲਿਖੀ ਗੱਲ ਪੰਜਾਬ ਨੂੰ ਜਿਹੜਾ ਹੈਗਾ ਉਹ ਬੜੇ ਭਿਆਨਕ ਸਿੱਟੇ ਪੰਜਾਬੀਆਂ ਨੂੰ ਉਹਦੇ ਭੁਗਤਣੇ ਪੈ ਸਕਦੇ ਆ। ਇਸ ਲਈ ਇਹਦੀ ਵਰਤੋਂ ਜਿਹੜੀ ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ ਨਾਲ ਕਰੋ। ਕੋਈ ਵੀ ਗੱਲ ਲਿਖਣ ਤੋਂ ਪਹਿਲਾਂ ਜਿਹੜਾ ਹੈਗਾ ਸੋਚੋ।
100 ਵਾਰ ਸੋਚੋ।
ਆਪਣੀ ਇਹ ਆਦਤ ਬਣ ਗਈ ਹੈ ਕਿ ਅਸੀਂ ਜਿਹੜਾ ਹੈਗਾ ਨੈਗੇਟਿਵ ਕਮੈਂਟ ਕਰਕੇ, ਵਿਰੋਧੀ ਕਮੈਂਟ ਕਰਕੇ ਅੱਗੇ ਨਿਕਲ ਜਾਂਦੇ ਆ, ਪਰ ਉਹ ਹੌਲੀ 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 ਪੂਰੇ ਪੰਜਾਬ ਸਪਰੈਡ ਹੁੰਦਾ ਤੇ ਇੱਕ ਧਾਰਨਾ ਬਣ ਜਾਂਦੀ ਹੈ। ਇਸ ਕਰਕੇ ਅਸੀਂ ਇੱਕ ਜ਼ਿੰਮੇਵਾਰ ਪੰਜਾਬੀ ਹੋਣ ਦਾ ਜਿਹੜਾ ਹੈਗਾ ਉਹ ਰੋਲ ਸਾਨੂੰ ਨਿਭਾਉਣਾ ਚਾਹੀਦਾ ਹੈ। ਸੋ ਤਾਈ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਇਹ ਸਨ ਕੁਲਵੰਤ ਸਿੰਘ ਟਿੱਬਾ ਜੀ। ਇਹ ਪੂਰੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਕਿਸੇ ਦਿਨ ਫਿਰ ਮਿਲਦੇ ਹਾਂ ਕਿਸੇ ਇਹੋ ਜਿਹੇ ਸੱਜਣ ਮਿੱਤਰ ਨਾਲ। ਤਦ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।